ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਿਨ ਹੈਗਾ ਗਾ ਸ਼ੁੱਕਰਵਾਰ ਦਾ, ਟਾਈਮ ਹੋ ਗਿਆ ਪੌਣੇ ਦਸ ਹੋ ਗਏ ਤੇ ਅਸੀਂ ਅੱਜ ਜਾਂਦੇ ਹੈਗੇ ਪਾਸੇ, ਮੈਂ ਤੇ ਜੋਤ ਜਾ ਕੇ ਮਿਲਦੇ ਹਾਂ। ਹਾਂਜੀ, ਅਸੀਂ ਪਹੁੰਚ ਗਏ ਸੀਗੇ। ਅਸੀਂ ਆਏ ਸੀਗੇ ਮੇਰੀ ਭੈਣ ਕੋਲੇ। ਰਾਹ 'ਚ ਅਸੀਂ ਕੋਈ ਵੀਡੀਓ ਬਣਾਈ ਨਹੀਂ ਹੈਗੀ, ਬਸ ਸਾਨੂੰ ਕਾਲੀ ਕਾਲੀ ਬੱਸਾਂ ਮਿਲੀ ਗਈਆਂ, ਇੱਕ ਥਾਂ ਹੀ ਬਦਲਣਾ ਪੈਂਦਾ ਗਾ ਮਾਨਸਾ। ਉੱਥੇ ਬਾਹਲੀ ਕਾਹਲ ਕਰੀ, ਇੰਨੀ ਕਾਹਲ ਕਰੀ ਬੱਸ ਆਏ ਨੇ, ਆਏ ਲੱਗੇ ਵੀ ਉਹ ਕਰੂਗਾ, ਚੜ੍ਹ ਜਾਓ ਚੜ੍ਹ ਜਾਓ।
ਟੂਗਾ।
ਮੈਂ ਕਿਹਾ ਕਿਉਂ ਅੱਗ ਲੱਗੀ ਇਹਨਾਂ ਦੇ?
ਐਂ ਕਰਦੇ ਨੇ ਸਾਰੇ
ਹੁਣ ਨਹੀਂ ਭੈਣੇ ਆਉਣ ਜਾਣ।
ਭੀੜ ਵੀ ਹੋਊਗੀ ਹਨਾ।
ਹੂੰ, ਭੀੜ ਨਹੀਂ ਸੀ ਇੰਨੀ। ਤੇ
ਉਸ ਨੂੰ ਭੱਜ ਕੇ ਮਿਲਦਾ ਸਾਨੂੰ ਹਾਲ ਨਾ।
ਇਹ ਮੇਰੀ ਭੈਣ ਹੈਗੀ,
ਹੂੰ, ਨਾ ਨਾ।
ਇਹ ਭਾਣਜੀ ਬੈਠੀ ਹੈ ਮੇਰੀ, ਇਹ ਮੇਰੀ ਬੀਬੀ ਹੈਗੀ ਪਿੰਡ ਵਾਲੀ। ਇਹ ਸਾਗ ਅਸੀਂ ਲਿਆਏ ਸੀ ਇਹਨਾਂ ਵਾਸਤੇ, ਇਹਨਾਂ ਦੇ ਹਜੇ ਹੋਇਆ ਨਹੀਂ ਸੀਗਾ। ਇਹ ਸਾਨੂੰ ਕਹਿੰਦੀ ਵੀ ਸਾਗ ਲਿਆ ਦਿਓ। ਇਹ ਹੁਣ ਸਮਾਰੀ ਜਾਂਦੀ ਹੈਗੀ, ਸਾਗ ਧਰਨਗੇ। ਇਹ ਰੱਖੀ ਹੋਈ ਹੈਗੀ ਕੁੱਤੀ ਇਹਨਾਂ ਦੇ, ਥੋੜ੍ਹੇ ਟਾਈਮ ਦੀ ਲਿਆਏ ਨੇ। ਜੋਤ ਇਹਦੇ ਨਾਲ ਖੇਡਣ ਲੱਗ ਗਿਆ ਹੁਣ ਸਾਰ। ਬਾਥਰੂਮ ਕਰਾਉਣ ਗਿਆ ਸੀ ਖੋਲ ਕੇ ਉਹਨੂੰ ਬਾਹਰ। ਪਤਾ ਨਹੀਂ ਕਿਹੜੀ ਨਸਲ ਕਹਿੰਦੇ ਨੇ ਇਹਨੂੰ।
ਓਏ ਫੈਂਸੀ ਕੁੱਤੀ ਆ ਨਾ। ਓਏ ਲੈ ਡਰਪੋਕ ਆ।
ਅਹਿਮਦਪੁਰ ਆਵੇ ਤੇਰਾ ਪਿੰਡ ਹੈ? ਓਏ ਮੁੰਡੇ, ਅਹਿਮਦਪੁਰ ਆ ਤੇਰਾ ਪਿੰਡ?
ਆਨੰਦਪੁਰੀ ਹੈ।
ਅੱਛਾ, ਹੁਣ ਇੱਥੇ ਹੀ ਪੜ੍ਹਨ ਲੱਗ ਗਿਆ ਤੂੰ?
ਉਹੀ ਤਾਂ ਹੈਗਾ। ਹਾਂ।
ਕਿਹੜੀ ਕਲਾਸ 'ਚ ਪੜ੍ਹਦਾ?
ਸੱਤਵੀਂ।
ਅੱਛਾ, ਚੱਲ ਦੋ ਇਹ ਆਈ ਵਾਰ ਮਿਲ ਜਾਂਦਾ ਜੋ ਤੈਨੂੰ ਜਦੋਂ ਤੂੰ ਆਉਣਾ ਹੈ ਨਾ।
ਆਨੰਦਪੁਰ ਫਿਰ ਤਾਂ ਇੰਨੇ ਵਾਰ ਮਿਲਿਆ ਚੋਏ ਜੇ ਤੇ ਫਿਰਦਾ ਹੁੰਦਾ ਨਾ ਉਹ।
ਨਗਰ ਕੀਰਤਨ ਚ ਨਹੀਂ ਗਿਆ ਕੀਤਾ।
ਚੋਏ ਚੋਏ ਬਣੀ ਆ ਨਾ ਤੁਹਾਡਾ ਬਾਣ ਬਾਣ।
ਇਹ ਸਾਡੇ ਪਿੰਡ ਦਾ ਗਵੰਡੀ ਮਿਲ ਗਿਆ ਇਹਨੂੰ, ਇੱਥੇ ਨਾਨਕੇ ਪੜ੍ਹਦਾ ਆਪਦੇ, ਅਹਿਮਦਪੁਰ ਦਾ ਮੁੰਡਾ। ਘਰ ਮੇਰੀ ਭੈਣ ਕਾ। ਇਹ ਹੁਣ ਲੋਕੇਟ ਟਾਇਲ ਹੁਣ ਲਾਈ ਹੈ ਇਹਨਾਂ ਨੇ, ਇਹ ਗੇਟ ਵੀ ਹੁਣ ਲਾਇਆ ਗਾ।
ਬਥੇਰੇ ਸਰਕਾਰੀ ਇੱਕ ਦੋ ਆ।
ਦੋ ਨੇ।
ਵਿਆਹ ਗਾ ਮੇਰੀ ਭੈਣ ਦੀ ਕੁੜੀ ਦਾ, ਵਿਆਹ ਤਾਂ ਹਜੇ ਫਰਵਰੀ 'ਚ ਹੈਗਾ। ਬਸ ਉਸੇ ਦੀ ਕੋਈ ਤਿਆਰੀ ਵਿਆਰੀ ਦੇ ਵਾਸਤੇ ਆਈ ਸੀਗੀ ਮੈਂ ਵੀ। ਇੱਥੋਂ ਨਹੀਂ ਬਣਾਈ ਹੈ ਨਾ ਬਿੰਡਲ ਜੀ,
ਹੋਰ ਬਣਾਈ ਸੀ।
ਪਾਣੀ ਉਰਾਂ ਨਿਕਲ ਹੋਇਆ ਕਰੂ, ਢਾਲਿਆ ਕਰੂ ਹਨਾ ਜੇ ਧੋਇਆ ਧੋਣ ਧੂਣ ਵੇਲੇ।
ਹਾਂ, ਚਲ ਐਂ ਲੋਕਟ ਆ ਗਈ, ਸੁੱਕ ਜਾਂਦਾ ਵਾ ਵੀ ਚੱਲ।
ਹਾਂ, ਕੋਲੇ ਵੀ ਪੱਕਾ ਹੀ ਹੈ ਇੱਥੇ।
ਜੇ ਤਾਂ ਹੁਣ ਉਹ ਦੂਜਾ ਫਰਸ਼ ਹੋਵੇ ਫਿਰ ਤਾਂ ਹੁੰਦਾ, ਟਾਇਲ ਤਾਂ ਉਹ ਸੁੱਕ ਜਾਂਦੀ ਹੈ।
ਬਾਰਵੀਂ ਕਿਹੜਾ ਦੇਗੀ?
ਆ ਪਾਲਕ ਬੀਜਿਆ ਹੋਇਆ?
ਪਾਲਕ ਹੈ, ਧਨੀਆ ਨਿਕਲਿਆ।
ਉਹ ਤਾਂ ਫੇਰ ਵੀ ਰਹਿ ਗਈਆਂ ਕਿਆਰੀਆਂ ਜੇ ਦੋ ਹਨਾ।
ਹਾਂ, ਇਹਨਾਂ ਕੁ ਰੱਖਿਆ ਫਿਰ ਪਤਾ ਨਹੀਂ ਮੇਰਾ ਜਮੀ ਨਹੀਂ ਸਰਦਾ।
ਹਾਂ, ਮੈਂ ਤਾਂ ਆਖਿਆ ਸਾਰਾ ਰੁਕ ਗਿਆ ਹੋਊ ਇਹ 'ਚ ਬਾਥਰੂਮਾਂ 'ਚ।
ਨਾ, ਬਸ ਇੰਨਾ ਕੁ ਸਰਦੀ ਖਾ ਲਿਆ, ਨਾਲੇ ਵਧੀਆ ਖੁੱਲੇ ਬਣ ਗਏ।
ਇਹ ਵਿਹੜਾ ਇਹਨਾਂ ਨੇ ਹੁਣ ਦੁਬਾਰੇ ਪੱਕਾ ਕੀਤਾ, ਪਹਿਲਾਂ ਘੋਲੂਆ ਪਾਇਆ ਹੋਇਆ ਸੀਗਾ, ਨੀਵਾਂ ਸੀ। ਬਾਥਰੂਮ ਬਣਾਏ ਨੇਗੇ। ਪਹਿਲਾਂ ਬਾਥਰੂਮ ਇਹਨਾਂ ਦੇ ਅੰਦਰ ਕੋਠੀ 'ਚ ਹੀ ਸੀਗਾ, ਫਿਰ ਹੁਣ ਵਿਆਹ ਕਰਕੇ ਬਾਹਰ ਬਣਾਏ ਨੇ। ਇਹ ਆ ਗਿਆ ਘਰ, ਇਹ ਹੈਗਾ ਪੋਰਚ। ਇਹ ਪੇਟੀ ਲੈ ਕੇ ਆਂਦੀ ਹੈਗੀ ਮੇਰੀ ਭਾਣਜੀ ਦੀ। ਪੇਟੀ ਪਹਿਲਾਂ ਲਿਆਏ ਵੀ ਚੱਲ ਇਹ ਸਮਾਨ ਪਾ ਕੇ ਹਨਾ ਸਾਂਭ ਦਿਆਂਗੇ, ਇਸ ਕਰਕੇ ਮੈਨੂੰ ਬੁਲਾਇਆ ਸੀਗਾ। ਸਮਾਨ ਪਾ ਦਿਆਂਗੇ ਵਿਚਾਰੀ ਦਾ ਅੱਜ। ਇਹ ਆ ਗਈ ਰਸੋਈ। ਇਹ ਆ ਗਿਆ ਪੇਟੀਆਂ ਵਾਲਾ ਸਟੋਰ। ਆਉਣੀ ਆ, ਚਾਹ ਪਾਈ ਪਈ ਸੀਗੀ ਮੇਰੀ। ਮੈਂ ਕਿਹਾ ਚੱਲ ਹੁਣ ਵੀਡੀਓ ਫਿਰ ਜਦੋਂ ਬਾਹਰ ਚੋਂ ਬਣਾ ਲਈ, ਅੱਧ ਵਿਚਾਲੇ ਕਾਹਨੂੰ ਛੱਡਣੀ ਆ। ਇਹ ਅੰਦਰ ਇਹ ਚ ਬਾਥਰੂਮ ਆ ਇੱਕ ਵਿੱਚ ਅੰਦਰ ਕੋਠੀ ਦੇ। ਇੱਕ ਇਹ ਕਮਰਾ ਆ ਗਿਆ। ਇੱਕ ਆ ਕਮਰਾ ਆ ਗਿਆ। ਇੱਕ ਦੀਵਾਨ ਬੈੱਡ ਇੱਧਰ ਲਾਇਆ ਹੋਇਆ ਇਹਨਾਂ ਨੇ, ਇੱਕ ਬਾਹਰ ਧਰਿਆ ਪਿਆ। ਇਹ ਰਾਦਾਰੀ ਜੀ ਬਣਾ ਕੇ ਨਾ ਛੱਡ ਕੇ ਕਮਰਿਆਂ ਦੇ ਵਿਚਾਲੇ, ਇਹ ਪਿੱਛੇ ਥਾਂ ਛੱਡਿਆ ਹੋਇਆ ਥੋੜ੍ਹਾ ਜਿਹਾ, ਜਿਵੇਂ ਮਸ਼ੀਨ ਮਸ਼ੂਨ ਲਾਉਣੀ ਹੋਵੇ ਨਾ ਕੱਪੜੇ ਧੋਣ ਵਾਸਤੇ। ਭਾਣਜਾ ਮੇਰਾ ਆਰਮੀ 'ਚ ਹੈਗਾ, ਤੁਸੀਂ ਪਹਿਲਾਂ ਵੀ ਸੁਣਿਆ ਹੋਊਗਾ ਮੇਰੀ ਵੀਡੀਓ 'ਚ। ਮੇਰੇ ਕੋਲ ਗਿਆ ਵੀ ਸੀਗਾ, ਆਪਣੇ ਬਲੌਗ 'ਚ ਬਲੌਗ ਵੀ ਪਾਇਆ ਸੀਗਾ ਆਪਾਂ। ਉਹ ਤਾਂ ਵਿਚਾਰਾ ਪੰਦਰਾਂ ਵੀਹ ਦਿਨ ਪਹਿਲਾਂ ਹੀ ਆਊਗਾ ਬਸ ਵਿਆਹ ਤੋਂ। ਸਾਰੀ ਤਿਆਰੀ ਆਪ ਹੀ ਕਰਨਗੇ ਵਿਚਾਰੇ।
ਆ ਲੈ ਚਾਚਾ, ਬਾਟੀਆਂ ਨੂੰ ਫਿਰ ਕੇ ਅੰਦਰ ਦੇਸੀ ਲੱਦੇ ਆਪਾਂ।
ਬਾਟੀਆਂ 'ਚ ਹੀ ਪੀਂਦੇ ਨੇ ਸਾਰੀ।
ਫੇਰ ਬਾਟੀਆਂ ਬਾਟੀਆਂ ਜੀ ਹੁੰਦੀਆਂ
ਬੜੀ ਤਾਂ ਮੰਗਦਾ ਬਈ
ਇਹ ਦੇਖੋ ਜੀ, ਰੁਮਾਲਾਂ ਬਣਾਈਆਂ ਨੇ ਇਹਦੀਆਂ ਮੇਰੀ ਭਾਣਜੀ ਨੇ, ਮੇਰੀ ਭੈਣ ਨੇ ਬਣਾਈਆਂ। ਕਰੋਸ਼ੀਆ ਤਾਂ ਬਹੁਤ ਬੁਣ ਲੈਂਦੀ ਹੈ, ਸਲਾਈਆਂ ਹੀ ਬੁਣ ਲੈਂਦੀ ਹੈਗੀ ਵਾਧੂ।
ਤਿੰਨ।
ਤਿੰਨ ਹੋ ਗਈਆਂ। ਹਾਂ,
ਹੂੰ, ਚਾਰ,
ਚਾਰ,
ਪੰਜ, ਛੇ,
ਛੇ, ਸੱਤ ਹੋ ਗਈਆਂ ਨਾ।
ਇੱਕ ਦੋ ਰਹਿ, ਹਾਂ ਸੱਤ।
ਇਹ ਛੋਟੀ ਹੈ।
ਛੋਟੀ ਆ।
ਹਾਂ, ਥਾਲਾਂ ਦੀਆਂ ਨੇ ਤਿੰਨ ਕੁ, ਥਾਲਾਂ ਤਾਂ ਘੱਟ ਲੋੜ ਪੈਂਦੀ ਆ, ਪਰਾਂਤਾਂ ਦੀ ਵੱਧ ਲੋੜ ਪੈਂਦੀ ਆ।
ਹਾਂ, ਪਰਾਂਤਾਂ ਦੀਆਂ ਕਹੇ ਨੇ।
ਤੇ ਫਿਰ ਪਰਾਂਤਾਂ ਦੀਆਂ ਫਿਰ ਹੋ ਗਈਆਂ ਪੰਜ ਪਰਾਂਤਾਂ ਦੀਆਂ ਨੇ
ਪੰਜ ਆ ਪਤਾ ਨਹੀਂ ਹੈ ਨਾ। ਹੂੰ
ਅੱਛਾ,
ਸਾਰੀਆਂ। ਹਾਂ, ਇਹ ਪਰਾਂਤ ਦੀਆਂ ਡਬਲ ਇਹ।
ਆਹ ਵੀ ਪਰਾਂਤ ਹੈ ਨਾ।
ਹੂੰ।
ਆਪਣੇ ਵੇਲੇ ਇੱਕੋ ਹੀ ਕਰਦੀਆਂ ਹੁੰਦੀਆਂ ਨਾ ਪਰਾਂਤ ਦੀ।
ਉਹ ਤਾਂ ਫਿਰ ਹੁਣ
ਹੋਰ ਮੰਮੀ ਨੇ ਫਿਰ ਬਾਵਾ ਬੁਣਤੀਆਂ।
ਹੂੰ
ਹਮ, ਫਿਰ ਆਏ ਹੁਣ ਜਦੋਂ ਕੁਛ ਫੇਰਦੀਆਂ ਨੇ, ਜੇ ਪੰਜ ਛੇ ਜਾਣੀਆਂ ਹੋਣ, ਪੰਜਾਂ ਛੀਆਂ ਤੇ ਰਮਾਲਾਂ ਹੀ ਹੁੰਦੀਆਂ ਨੇ। ਅੱਗੇ ਤਾਂ ਉਹ ਦੇ ਦਿੰਦੀਆਂ ਪੌਣੇ ਪੌਣੇ ਰਮਾਲਾਂ ਮੰਗਦੀਆਂ ਨੇ।
ਹਾਂ
ਹਜੇ ਮੇਰਾ ਜੋੜਾ ਹੋਰ ਸਲਾਹ ਸੀ, ਮੈਂ ਪਰਾਂਤ ਤੇ ਇੱਕ ਜੋੜਾ ਹੋਰ ਕੀ ਚਿੱਟੀ ਤੇ ਕਾਲੀ ਆ ਕਰ ਦੂੰ ਮੈਂ ਕਿਹਾ।
ਹੂੰ ਹਾਂ, ਚਲੋ ਜਾਕਟਾਂ ਬੁਣ ਕੇ ਫਿਰ ਜੇ ਟਾਈਮ ਜਿਹਾ ਲੱਗਾ ਫਿਰ ਬੁਣਦੀ।
ਹਾਂ, ਜੇ ਟਾਈਮ ਮਿਲਿਆ ਫਿਰ ਮੈਂ ਕਿਹਾ ਇੱਕ ਜੋੜਾ ਹੋਰ ਕਰ ਦੂੰ। ਪਰਾਂਤ ਦੀਆਂ ਤਾਂ ਕਿੰਨੀ ਹੀ ਹੋਣ ਫਿਰ ਮੰਗ ਹੀ ਲੈਂਦੀਆਂ ਨੇ।
ਜਾਕਟਾਂ ਇੱਕ ਸਿਰੇ ਚੜਾਤੀ,
ਹਾਂ, ਇੱਕ ਬੁਣਤੀ, ਦੂਜੀ ਲੱਗੀ ਹੋਈ ਹੈ, ਇੱਕ ਰਹਿ ਜੂਗੀ ਫਿਰ ਫਿਰ ਇਹ ਵੀ
ਦੂਜੀ ਲੱਗੀ ਪਈ ਹੈ। ਸਾਰਾ ਕੁਛ ਹੱਥਾਂ ਦਾ ਹੀ ਬਣਾਇਆ ਹੈਗਾ ਇਹਨੇ, ਮੇਰੀ ਭੈਣ ਨੇ ਇਹ ਬਣਾਈਆਂ ਨੇਗੀਆਂ ਰੁਮਾਲਾਂ। ਰੁਮਾਲਾਂ ਤਾਂ ਸਾਡੀਆਂ ਵੀ ਦੋਨਾਂ ਭੈਣਾਂ ਦੇ ਪਹਿਲਾਂ ਹੱਥਾਂ ਦੀਆਂ ਸੀ, ਅਸੀਂ ਆਪ ਹੀ ਬਣਾਈਆਂ ਸੀਗੀਆਂ। ਪਹਿਲਾਂ ਸ਼ਗਨ ਪਾਉਣ ਜਾਂਦੇ ਹੁੰਦੇ ਹਨਾ, ਹੁਣ ਕੋਈ ਸ਼ਗਨ ਨਹੀਂ ਪਾਉਂਦੇ।
ਉਦੋਂ ਸੱਤ ਰਮਾਲਾਂ ਕਰਦੇ ਹੁੰਦੇ ਥਾਲਾਂ ਦੀਆਂ।
ਥਾਲ ਲੈ ਕੇ ਜਾਂਦੇ ਜਦੋਂ ਉੱਤੇ ਦਿੰਦੇ ਹੁੰਦੇ, ਕਰੋਸ਼ੀਏ ਦੀਆਂ ਰੁਮਾਲਾਂ ਲੈ ਕੇ
ਹਾਂ,
ਉਹਦੇ ਵਿੱਚ
ਜਾਂਦੇ।
ਚਿੱਟੀਆਂ ਸੀ ਮੇਰੀਆਂ ਸਾਰੀਆਂ ਸੱਤੇ
ਦੇਖ ਲੈ
ਹੂੰ, ਮੇਰੇ ਵੀ ਚਿੱਟੀਆਂ ਸੀ, ਹੁਣ ਰੰਗਦਾਰ ਕਰਨ ਲੱਗ ਗਈਆਂ ਵਿੱਚ।
ਚਿੱਟੀਆਂ ਸੀ। ਹਾਂ, ਮੈਂ ਆਪ ਬਣਾਈ।
ਹੁਣ ਕਿਹੜਾ ਫਿਰ ਥਾਲਾਂ ਤੇ ਦਿੰਦੇ ਨੇ,
ਹੁਣ ਫਿਰ ਇਹ ਰੰਗ, ਹੂੰ, ਹੁਣ ਫਿਰ ਰੰਗ ਕਰ
ਚਾ ਹੁਣ ਸਿਖਾ ਤੂੰ ਐ।
ਹੁਣ ਕੋਈ ਸ਼ਗਨ ਪਾਉਣ ਤਾਂ ਜਾਂਦਾ ਨਹੀਂ।
ਸ਼ਗਨ ਪਹਿਲਾਂ ਹੋ ਜਾਂਦਾ, ਅੱਗੇ ਅਗਲਾ ਮਾੜਾ ਮੋਟਾ ਕਰਦਾ ਹੁਣ।
ਹੂੰ
ਆ ਛੋਟੀ ਆ। ਹੂੰ।
ਇਹ ਬਾਬਾ ਮਗਰੋਂ ਜੋ ਬਾਲਾ ਛੋਟੀ ਰਹਿ ਗਈ ਤਾਂ ਉਹਦੀ ਹੈ ਇਹ ਥਾਲ ਦੀ, ਥਾਲ ਤਾਂ ਪੂਰੀ ਆਉਂਦੀ ਹੈ।
ਹਾਂ, ਆਊਗੀ ਪੂਰੀ।
ਹੂੰ, ਥਾਲ ਤੇ ਮੈਂ ਫੇਰ।
ਇਹ ਉੱਠਦਾ ਵਾਲਾ ਰੰਗ ਹਨਾ। ਇਹ ਪਹਿਲੀ ਬਣਾਈ ਸੀ ਤਾਂ ਜਦੋਂ ਮੈਨੂੰ ਫੋਟੋ ਭੇਜੀ ਸੀ।
ਹੂੰ, ਹਾਂ, ਇਹ ਪ- ਸਾਰਿਆਂ ਨੂੰ ਪਹਿਲਾਂ ਇਹ ਬਣਾਈਆਂ ਨੇ, ਜੋੜਾ ਇਹ ਇੱਕੋ ਜਿਹਾ
ਹਾਂ
ਆ ਸੀ ਇੱਕ।
ਹੈਗਾ।
ਆ ਸੀ।
ਹਾਂ
ਉਹ ਅਲਮਾਰੀ ਚ ਪਿਆ ਗਾ।
ਹੂੰ
ਇਹ ਹੈਗਾ।
ਜੋੜਾ ਸੀ ਦੀ ਵੀ ਇੱਕ ਨਹੀਂ ਨੀ ਇੱਕ
ਉਹ ਉੱਪਰ ਅੰਦਰ ਹੀ ਪਈ ਆ।
ਚਲ ਕੋਈ ਬਸ ਉਹਦਾ ਡਿਜ਼ਾਈਨ ਦਾ ਫਰਕ ਪਤਾ, ਇਹ ਚ ਕਿਤੇ ਹੋਰ ਪਿਆ ਤਾਂ ਪਿਆ ਜੀ ਨਾ।
ਜੋੜਾ ਇੱਕੋ ਜਿਹਾ ਹੈਗਾ।
ਹੂੰ।
ਹੂੰ,
ਇਹਦੇ ਵਾਲਾ ਹਾਰ ਸ਼ਿੰਗਾਰ ਜਿਹਾ ਲੱਗੇ ਆ, ਮਣਕੇ ਸੋਹਣੇ ਲੱਗਦੇ ਨੇ ਨਾ।
ਹਾਂ,
ਇਹ ਮੈਂ ਲਵਾਏ ਆ।
ਉਦੋਂ ਫੁੱਲ ਲਾਉਂਦੀਆਂ ਹੁੰਦੀਆਂ ਆਪਣੇ ਵੇਲੇ ਨਾ।
ਇਹ ਕਰੋਸ਼ੀਆ ਨਾਲ ਲਾਇਆ ਨਾ ਮੈਂ ਤੇ।
ਕਰੋਸ਼ੀ ਨਾਲ ਹੀ ਬਣਾਏ ਨੇ ਤਾਂ ਮੈਂ।
ਮੇਰੇ ਸਾਰੀਆਂ ਤੇ ਫੁੱਲ ਲੱਗੇ ਹੋਏ ਸੀ।
ਆਹ ਵਾਲੇ ਸੋਹਣੇ ਲੱਗਦੇ ਕਿ ਹੋਰ ਹੀ ਰੰਗ ਜਿਹੇ ਬਣ ਗਏ ਇਹਦੇ ਨਾਲ।
ਇਹ ਫਿਰ ਉਹ ਕਰਤੇ ਮੈਂ ਮਿਕਸ ਕਰਤਾ, ਘੱਟ ਸੀ
ਦੋ ਭਾਂਤੇ ਕਿਵੇਂ ਬਣਾਏ ਨੇ ਇਹ?
ਵਾਲੇ ਸੋਹਣੇ ਬਣ ਗਏ ਦੋਵਾਂ ਤੇ।
ਇਹ ਘੱਟ ਸੀ, ਫਿਰ ਮੈਂ ਦੋ ਲੜ ਉਹਦੇ ਲਾ ਲਏ, ਦੋ ਉਹਦੇ ਲਾ ਲਏ, ਫਿਰ ਉਹ ਕਰਤਾ ਇੱਕ ਲੜ ਉਹਦਾ ਲਾ ਲਿਆ।
ਹਾਂ, ਇਹ ਜਿਵੇਂ ਡਿਜ਼ਾਈਨ ਅਲੱਗ ਬਣ ਗਿਆ ਨਾ।
ਡਿਜ਼ਾਈਨ ਜਿਹਾ ਬਣ ਗਿਆ। ਹੂੰ, ਅੱਛਾ ਮੇਰੇ ਨਾਲ।
ਲੋ ਜੀ, ਇਸ ਤੋਂ ਬਾਅਦ ਅਸੀਂ ਲੱਗ ਗਈਆਂ ਸੀਗੀਆਂ ਸਮਾਨ ਪਾਉਣ, ਮੈਂ ਤੇ ਮੇਰੀ ਭੈਣ ਦੋਨੇ। ਤੇ ਜਿਹੜੇ ਕੰਮ ਵਾਸਤੇ ਇਹਨਾਂ ਨੇ ਮੈਨੂੰ ਬੁਲਾਇਆ ਸੀਗਾ, ਫਿਰ ਇਹਨਾਂ ਨੇ ਪੇਟੀ ਇਕੱਲੀ ਲੈ ਜਾਂਦੀ ਸੀਗੀ ਵੀ ਚੱਲ ਇਹ ਸਮਾਨ ਸਮਝੂਗਾ, ਇਹ ਕੰਮ ਵੱਡਾ ਹੁੰਦਾ ਹੈਗਾ ਨਾ। ਵੀ ਉਦੋਂ ਬਾਅਦ ਆਪਦਾ ਫਿਰ ਕੁੜੀ ਦਾ ਲੀੜਾ ਕੱਪੜਾ ਜਿਹੜਾ ਸਮਾਉਣ ਵਾਲੇ ਸੂਟ ਵਗੈਰਾ ਹੈ ਨਾ, ਹੋਰ ਦੇਣ ਲੈਣ, ਫਿਰ ਸਾਰਾ ਕੁਛ ਲਿਆਉਣ ਲੱਗ ਜਾਂਗੇ। ਵੀਹ ਕੇਰਾਂ ਬਿਸਤਰੇ ਵਾਲਾ ਕੰਮ, ਪੇਟੀ ਵਾਲਾ ਕੰਮ ਨਿਬੜ ਜੂਗਾ। ਇਕੱਲੀ ਪੇਟੀ ਲੈ ਕੇ ਆਏ ਨੇ ਹਜੇ, ਹੋਰ ਨਹੀਂ ਕੁਛ ਵੀ ਲਿਆਂਦਾ। ਬਾਕੀ ਸਮਾਨ ਫਿਰ ਇੰਨਾ ਘਰੇ ਥਾਂ ਨਹੀਂ ਰਹਿਣਾ ਹੈਗਾ। ਇਹਨਾਂ ਨੇ ਅਖੰਡ ਪਾਠ ਵੀ ਕਰਵਾਉਣਾ ਵਿਆਹ ਤੋਂ ਦੋ ਦਿਨ ਪਹਿਲਾਂ ਵੀ ਕਹਿੰਦੇ, ਅਤੇ ਬਾਕੀ ਸਮਾਨ ਫਿਰ ਚੱਲ ਥੋੜ੍ਹੇ ਦਿਨ ਪਹਿਲਾਂ ਲੈ ਆਉਣਗੇ, ਇਹ ਕੰਮ ਨਿਬੜ ਜੂਗਾ ਪੇਟੀ ਵਾਲਾ। ਧੀਆਂ ਨੂੰ ਹੈ ਨਾ ਆਪਾਂ ਐਂ ਪੇਟੀਆਂ ਭਰ ਭਰ ਕੇ ਦੇ ਦਿੰਦੇ ਹਾਂ। ਅੱਜ ਕੱਲ੍ਹ ਕੋਈ ਇਹਨਾਂ ਨੂੰ ਵਰਤਦਾ ਘੱਟ ਹੈ ਰੂੰ ਵਾਲੇ ਬਿਸਤਰਿਆਂ ਨੂੰ। ਨਵੇਂ ਤੋਂ ਨਵੇਂ ਰਿਵਾਜ਼ ਚੱਲੀ ਜਾਂਦੇ ਗੇ, ਹੋਰ ਫੈਂਸੀ ਬਿਸਤਰੇ। ਜਿਹੜੇ ਇਹਦੇ ਹੋਰ ਫੈਂਸੀ ਬਿਸਤਰੇ ਨੇ, ਉਹ ਕਹਿੰਦੇ ਚੱਲ ਵੀ ਫਿਰ ਅਲਮਾਰੀ 'ਚ ਜਾਂ ਬੈੱਡਾਂ 'ਚ ਪਾ ਦਿਆਂਗੇ। ਅਤੇ ਬਸ ਆਪਣਾ ਫਰਜ਼ ਹੁੰਦਾ ਇੱਕ ਵਾਰੀ ਦਰੀਆਂ ਬਣਾ ਬਣਾ ਦੇ ਦਿੰਦੇ ਹਾਂ ਆਪਾਂ, ਰਜਾਈਆਂ, ਗਦੈਲੇ। ਇਹ ਤਾਂ ਮੰਮੀ ਦੇ ਬਹੁਤ ਪਿਆ ਸੀਗਾ ਮੇਰੇ ਵਾਂਗੂ। ਸਾਡੇ ਭੈਣ ਦੋਨਾਂ ਭੈਣਾਂ ਦੇ ਇੱਕ ਇੱਕ ਬਿਸਤਰੇ ਸੀਗੇ। ਮੈਂ ਵੀ ਨਹੀਂ ਇੰਨੀਆਂ ਰਜਾਈਆਂ ਲਾਈਆਂ ਹੈਗੀਆਂ ਬਿਸਤਰੇ ਆਪਦੇ। ਕੰਬਲ ਬਸ ਹੁਣ ਅੱਜ ਕੱਲ੍ਹ ਕੰਬਲ ਵਗੈਰਾ ਚੱਲੀ ਜਾਂਦੇ ਨੇਗੇ। ਅਤੇ ਅੱਧੇ ਬਿਸਤਰੇ ਤਾਂ ਮੇਰੀ ਭੈਣ ਦੇ ਹੀ ਪਏ ਸੀਗੇ, ਕੁਛ ਤਾਂ ਇਹਨੇ ਆਪਦੇ ਵਾਲਾ ਹੀ ਸਮਾਨ ਦਿੱਤਾ ਹੈਗਾ। ਹੁਣ ਇਹ ਅੱਗੇ ਕੰਮ ਤਾਂ ਆਉਂਦਾ ਨਹੀਂ ਹੈ ਨਾ ਇੰਨਾ। ਨਵੇਂ ਤੋਂ ਨਵੇਂ ਚੀਜ਼ਾਂ ਚੱਲੀ ਜਾਂਦੀਆਂ ਨੇਗੀਆਂ। ਇੱਕ ਵਾਰੀ ਧੀ ਨੂੰ ਦੇਣ ਦਾ ਫਰਜ਼ ਹੁੰਦਾ ਹੈਗਾ। ਪੇਟੀ ਭਰ ਕੇ ਆਪਾਂ ਭੇਜ ਦਿੰਦੇ ਆਂਗੇ।
ਆਹ ਮੰਜੇ ਤੇ ਪੈਂਦੀ ਹੁੰਦੀ ਆ ਮੈਂ ਤਾਂ, ਤੇਰੇ ਲੋਕ ਮੈਂ ਡਾਉਣਗੀ।
ਬੀਬੀ ਤਾਂ ਪੈ ਗਈ। ਇੱਥੇ ਪਏ ਸੀ ਦੀਪੀ ਕੋਲੇ ਪਟਾਕੇ। ਹੁਣ ਇਹ ਕਹਿੰਦਾ ਮੈਂ ਪਟਾਕੇ ਪਾਊਂ ਅੱਜ ਗੁਰਪੁਰਬ, ਜਿਵੇਂ ਪਿੰਡ ਹੁੰਦਾ ਉਹਦੇ ਪਟਾਕੇ ਪਾਉਂਦਾ। ਅੱਜ ਅਸੀਂ ਆ ਗਏ ਫਿਰ।
ਕਿੱਥੇ ਦੀ
ਇਹਨੂੰ
ਬਾਥਰੂਮ ਆਇਆ ਮੂਹਰੇ ਕੱਪੜੇ।
ਦੀਵਾ ਬਣਾ ਕੇ ਦਿੰਨੀ ਇਹਨੂੰ,
ਹੈ ਆਹ ਕਿੱਥੇ ਹੈਗੀ
ਮੋਮਬੱਤੀ ਦੇ ਦੇ ਇਹਨੂੰ ਤਾਂ ਪਟਾਕੇ ਪਾਉਣ ਨੂੰ।
ਡੱਬੀ ਹੋਣੀ ਨਹੀਂ।
ਡੱਬੀ ਤਾਂ ਹੈਗੀ ਉੱਪਰ।
ਉਹ ਕਰਦਾ ਤੇਲ ਦਾ ਬਣਾ
ਦਿਖਾਉਂਦੇ ਹਾਂ ਤੁਹਾਨੂੰ ਉੱਪਰੋਂ। ਇੱਥੇ ਤਾਂ ਇਹਨਾਂ ਦੇ ਹਜੇ ਰੋੜੀ ਪਾਈ ਪਈ ਹੈਗੀ ਉੱਪਰ। ਇੱਥੇ ਫਰਸ਼ ਲਾਉਣਾਗਾ ਚੁਬਾਰੇ 'ਚ।
ਬੱਤੀ ਪੂਰੀ ਵੱਡੀ ਬਣਾ ਕੇ ਧਰਤੀ ਵਿੱਚ ਮਣ।
ਉਦੋਂ ਮੈਂ ਨਾ ਸ਼ਾ ਵੀਡੀਓ ਬਣਾਈ ਸੀਗੀ ਘਰ ਦੀ, ਪਿੱਛੇ ਕਲਿੱਪ ਹੈਗੀ। ਉਦੋਂ ਫਿਰ ਮੈਂ ਉੱਪਰ ਚੜ੍ਹੀ ਨਹੀਂ ਹੈਗੀ। ਚਾਹ ਬਣਾ ਲਈ ਸੀ ਉਦੋਂ, ਚਾਹ ਠੰਡੀ ਹੁੰਦੀ ਸੀ ਫਿਰ ਮੇਰੀ। ਇਹ ਹੈਗਾ ਇਹਨਾਂ ਦਾ ਪਿਛਲਾ ਵਿਹੜਾ ਚੁਬਾਰੇ ਦਾ। ਇਹ ਪਿੰਡ ਹੈਗਾ, ਪਿੱਛੇ ਘਰ ਨੇਗੇ।
ਇੱਥੇ ਹਜੇ ਰੋੜੀ ਪਾਈ ਹੋਈ ਹੈਗੀ ਬਰਾਂਡੇ 'ਚ ਤੇ ਇੱਧਰ ਚਵਾਰੇ 'ਚ। ਇਹ ਚਵਾਰਾ ਹੈਗਾ। ਲਾਈਟ ਚੱਲਦੀ ਇੱਥੇ? ਇੱਕ ਹੈ ਨਹੀਂ, ਬੱਲਬ ਚੜਾਇਆ ਹੋਇਆ ਹੈਗੀ ਆ। ਤੇ ਇਹ ਚਵਾਰਾ ਆ ਗਿਆ। ਉਹ ਆ ਗਈਆਂ ਪੌੜੀਆਂ ਜਿਹੜੀਆਂ ਹੇਠੋਂ ਆਉਂਦੀਆਂ ਨੇ। ਇਹ ਉੱਪਰ ਬਾਥਰੂਮ ਬਣਿਆ ਹੋਇਆ ਹੈਗਾ ਇੱਕ। ਦੀਂਦਾ ਨਹੀਂ ਹੈਗਾ ਹਨੇਰੇ 'ਚ ਬਾਥਰੂਮ। ਤੇ ਇੱਥੇ ਇਹਨਾਂ ਨੇ ਫਰਸ਼ ਲਾਇਆ ਹੋਇਆ ਹੈਗਾ ਬਾਹਰ ਮੂਹਰੋਂ ਫਰੰਟ ਵਾਲੇ ਵਿਹੜੇ 'ਚ। ਦੀਵੇ ਨਾ ਪਾਏਗਾ? ਆ ਫੋਟੋ 'ਚ ਬਾਣੀ ਚੱਲਦੀ ਐ,
ਪਾਠ ਚੱਲੀ ਜਾਂਦਾ ਰਹਿਰਾਸ ਸਾਹਿਬ ਦਾ।
ਗੁਰਦੁਆਰੇ ਪੜਦਾ ਕਰਕੇ ਨਹੀਂ ਸੁਣਦੀ ਹੈ ਨਾ।
ਹਮ, ਰਹਿਰਾਸ ਸਾਹਿਬ ਚੱਲਦਾ।
ਭਗਤ ਭੰਜਨ ਗਾਇਆ, ਹਰ ਹਾਰ ਹਰ ਉਰ ਧਾਰਿਓ,
ਵਿੱਕੀ, ਮੇਰਾ ਫੋਨ ਚੱਕ ਰਹੀ ਆਉਂਦੀ ਨਹੀਂ।
ਬੜ ਭਾਗੀ ਗੁਰ ਦਰਸ਼ਨ ਪਾਇਆ, ਗੁਰ ਮਿਲਿਆ ਹਰ ਪ੍ਰਭ ਜਾਤਾ, ਦੁਰਮਤ ਮੈਲ ਗਈ ਹਾਨੀ ਕਰ।
ਡਰੂਗੀ ਵਿਚਾਰੀ, ਪਟਾਕਾ ਤੋਂ ਡਰਦੀ ਨਹੀਂ।
ਵਿੱਚ ਚੱਕਰੀ ਚਲਾਣਾ।
ਉਹ ਡਰ ਗਈ ਸੀ ਜੋ ਜਦੋਂ ਉਹ ਬਾਹਰ ਚੱਲੀ ਜਾਂਦੇ ਸੀ।
ਚਲਾ ਲਾ। ਇੱਧਰ ਚਲਾ ਲਾ ਜੋ ਤਾਂ ਇੱਧਰ ਕਾਲਾ ਨਾ ਹੋ ਜਾਏ ਮੱਥਾ ਪੁੱਤ।
ਡਿੱਬ ਡਿੱਗ ਪੂ ਨਹੀਂ ਵਿਚਾਰੀ।
ਜਮਾ ਹੈ ਦੇਖਦੀ ਨਹੀਂ।
ਜੋ ਤਾਂ ਇੱਧਰ ਚਲਾ ਲਾ ਪੁੱਤ, ਮੱਥਾ ਨਾ ਕਾਲਾ ਹੋ ਜਾਏ। ਇੱਧਰ ਚਲਾ ਲਾ ਸਟੋਰ ਤੇ।
ਉਧਰ ਚਲਾ ਲਾ ਪੁੱਤ ਚੱਕਰੀ ਕੋਲੂ ਵਾਲੇ ਫਰਸ਼ ਤੇ। ਘਰੇ ਤਾਂ ਕਦੇ ਚਲਾਈਆਂ ਏਦਾਂ ਨਿੱਕੇ ਜਵਾਕਾਂ ਵਾਲੀਆਂ ਜਮੀ।
ਹਰ ਮੇਲਿਓ ਮੰਗਲ ਗਾਇਓ, ਪਾਵਨ ਨਾਮ ਨਰ ਹਰ ਮੰਦ ਭਾਗੀਆਂ ਦੀ ਧਾਇਓ।
ਕਿੰਨਾ ਚਿਰ ਚੱਲਦੀਆਂ ਨੇ?
ਇਹ ਚਲਾਈ ਜਾਂਦਾ ਸੀਗਾ ਜੋਤ ਪਟਾਕੇ। ਮੇਰੀ ਭਾਣਜੀ ਦੇ ਪਏ ਸੀਗੇ ਦੀਵਾਲੀ ਵਾਲੇ, ਇਹਨੇ ਸਾਰੇ ਨਿਮੇੜਤੇ ਸੀਗੇ ਜਾ ਕੇ। ਤੇ ਉਸ ਤੋਂ ਬਾਅਦ ਕੋਈ ਕਲਿੱਪ ਨਹੀਂ ਲਈ ਹੈਗੀ। ਫਿਰ ਅਸੀਂ ਬਸ ਗੱਲਾਂ ਬਾਤਾਂ 'ਚ ਸ਼ਾਮ ਦੂਸਰੇ ਦਿਨ ਅਸੀਂ ਮੁੜ ਆਏ ਸੀਗੇ। ਤੇ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ ਜੀ, ਇਸ ਕਰਕੇ ਹੀ ਮੈਂ ਇਸੇ ਕਲਿੱਪ 'ਚ ਫਿਰ ਐਂਡ ਕਰਤਾ।
ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।